ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਹੀ ਬਾਈ ਗੱਭਣਾਂ ਨੇ, ਇੱਕ ਬਾਈ ਪਹਿਲੇ ਨੰਬਰ ਵਾਲੀ ਸੂਣ ਦੀਆਂ ਬਿਲਕੁਲ ਤਿਆਰੀਆਂ 'ਚ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਵਧੀਆ ਬਾਈ, ਤੁਸੀਂ ਦੱਸੋ। ਨਾਮ ਮੇਰੇ ਵੀਰੇ ਜੱਸਾ ਗਾ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਾਗੀ ਕੇ ਪੈ ਜਾਂਦਾ ਇੱਧਰ ਜੀ, ਇੱਧਰ ਨਿਹਾਲ ਸਿੰਘ ਵਾਲਾ ਪੈ ਜਾਂਦਾ, ਮਧੇ ਪੈ ਜਾਂਦਾ ਜੀ, ਤੇ ਇੱਧਰ ਗਾਜੀਆਣਾ ਪੈ ਜਾਂਦਾ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਨੜਿੰਨਵੇਂ ਛੇ ਇਕਿਆਸੀ ਵੀਰੇ ਅਠੱਤੀ ਸੱਤ ਬੱਤੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਣ?
ਇਹ ਦੂਜਾ ਸੂਆ ਡਾਕਟਰ, ਪਹਿਲਾਂ ਨੇ ਦੁੱਧ ਦਿੱਤਾ ਅਠਾਰਾਂ ਉੱਨੀ ਕਿਲੋ।
ਹੂੰ ਅਠਾਰਾਂ ਉੱਨੀ ਕਿਲੋ।
ਹਾਂਜੀ, ਐਕਟੀ ਦੂਜਾ ਸੂਆ, ਬਰੀਕ ਬਰੂਕ ਬਹੁਤ ਆ, ਸੂਣ ਦੀਆਂ ਤਿਆਰੀਆਂ ਜੇ ਬੱਚਾ ਸ਼ਾਮ ਨੂੰ ਦੇ ਦੇ, ਸੁਬਾਹ ਦੇ ਦੇ।
ਠੀਕ ਆ। ਹੂੰ ਹੂੰ ਸਹੀ ਆ।
ਠੀਕ ਆ, ਐਕਟੀ ਦੁੱਧ ਰਾਜੀ ਬਾਜੀ ਬਾਹਲਾ ਤਾਂ ਕਹਿੰਦੇ ਨਹੀਂ ਆਪਾਂ, ਬਾਈ ਤੇਈ ਕਿਲੋ ਦੁੱਧ ਬੰਦਾ ਕੇਅਰ ਵਾਲਾ ਹੋਵੇ ਖਰਾ ਚੋਲੂ ਇਹ ਤੋਂ।
ਹੂੰ ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਤਿਆਰ ਕਰਿਆ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਬੜਾ ਚੰਗਾ ਕਰਮਾਈ ਦਾ, ਬਰੀਕੀ ਚ ਬਾਈ ਦੀ ਗੱਲ ਸਹੀ ਆ, ਪੂਰੀ ਹੈਗੀ। ਤੋਰਾ ਦੇਖੋ ਬਾਈ ਕਮਾਲ ਦਾ, ਚੰਗੀ ਆ ਬੈੜ, ਸੁਨੱਖੀ ਆ, ਕੱਲੀ ਬਸ ਸੂੰਦੇ ਸੂੰਦੀ ਨੇ ਲੇਵਾ ਇਦੋਂ ਦੁੱਗਣਾ ਤਿਆਰ ਕਰ ਲੈਣਾ ਕਿ ਨਹੀਂ ਭਰਾ?
ਹਾਂਜੀ ਹਾਂਜੀ ਬਾਈ।
ਹੂੰ ਤੋਰਾ ਦੇਖੋ ਲੈ ਕਮਾਲ ਦਾ, ਕੱਦ ਵੱਡ ਪ੍ਰਿੰਟ ਪ੍ਰਿੰਟ ਕਰਮਾਈ ਦਾ ਪੂਰਾ ਚੰਗਾ ਗਾ।
ਗੁੱਠਾਂ ਗੱਠਾਂ ਦੇਖੋ ਡਾਕਟਰ, ਕਿੱਥੋਂ ਤੋਂ ਲੇਵਾ ਆਰਡਰ ਸਟਾਰਟ ਹੁੰਦਾ।
ਹੂੰ
ਕਰਮ ਵਾਲੀ ਜਦੋਂ ਬੱਚਾ ਦੇਣ ਲੱਗੀ ਰਾਂਝਣ ਕੁਝ ਹੋਰ ਹੀ ਹੋਣਗੇ ਕਰਮ ਵਾਲੀ।
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਤੇ ਕੀ ਮੁੱਲ ਆ ਭਰਾ ਜਾਇਜ਼ ਜਾਇਜ਼?
ਮੁੱਲ ਇਹਦਾ ਜਾਇਜ਼ ਹੀ ਹੋਊ ਡਾਕਟਰ, ਮੁੱਲ ਫੋਨ ਤੇ ਹੋਣਗੇ ਤਿੰਨਾਂ ਦੇ।
ਠੀਕ ਆ ਬਾਈ, ਮੁੱਲ ਭਰਾ ਕਹਿੰਦਾ ਜਾਇਜ਼ ਰੱਖਾਂਗੇ, ਮੁੱਲ ਆ ਜਿਹੜਾ ਬਾਈ ਕਹਿੰਦਾ ਫੋਨ ਤੇ ਕਰਾਂਗੇ, ਬੈੜ ਦੇ ਹਿਸਾਬ ਨਾਲ ਮੁੱਲ ਜਮਾ ਜਾਇਜ਼ ਹੋਊਗਾ।
ਹਾਂਜੀ,
ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਤਿਆਰ ਕਰ ਦਿੰਦੀ ਹੈ। ਫੀਟਿੰਗ ਫੂਟਿੰਗ ਲੇਵੇ ਦੀ ਫੁੱਲ ਤਕੜੀ ਆ। ਲੈ ਲੇਵਾ ਨੇੜ ਤੋਂ ਚੈੱਕ ਕਰੋ, ਪਲਾਈ ਪਲੂਈ ਬਹੁਤ ਪਈ ਆ ਹਜੇ।
ਦੇਖੋ ਡਾਕਟਰ ਕਿੱਦਾਂ ਦਾ ਆਰਡਰ ਲੱਗਿਆ ਵਾ ਕਰਮ ਵਾਲੀ, ਦੇਖੋ ਡਾਕਟਰ।
ਹੂੰ ਢਿੱਲ ਦਿਖਾ ਮਾੜੀ, ਢਿੱਲ ਦੇਖੀਆਂ ਲੈ, ਸੂੰਦੀ ਸੂੰਦੀ ਨੇ ਸਾਰੀ ਢਿੱਲ ਕੱਢ ਲੈਣੀ ਆ ਇਹ।
ਹਾਂਜੀ ਹਾਂਜੀ,
ਹੂੰ ਮੂਹਰੋਂ ਲੇਵਾ ਚੈੱਕ ਕਰੋ ਲੈ ਕਮਾਲ ਦਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ, ਕੱਦ ਚੰਗਾ।
ਇਹ ਜਿਹਨੇ ਹੱਥੀ ਚੋਣੀ ਹੈ ਜੀ ਉਹਨੂੰ ਬੈਸਟ ਆਪਸ਼ਨ ਹੈ, ਜਿਹਨੇ ਹੱਥੀ ਘਰੇ ਮਸ਼ੀਨ 'ਚ।
ਹੂੰ ਸਹੀ ਆ, ਚਾਹੇ ਮਸ਼ੀਨ ਨਾਲ ਚੋਲਾ ਚਾਹੇ ਹੱਥੀ ਚੋਲਾ, ਇੱਕ ਬਰਾਬਰ ਆ ਹਨਾ।
ਹਾਂਜੀ, ਹੱਥੀ ਚੋਲਾ ਜੀ। ਹਾਂਜੀ, ਐਕਟੀ
ਅੱਗੇ ਦੋ ਨੰਬਰ, ਕਿੰਨੇ ਦਿਨਾਂ ਦੀ ਕੱਚੀ ਆ ਇਹ?
ਇਹਦੇ ਵੀ ਨੌ ਦਿਨ ਪਏ ਆ ਡਾਕਟਰ ਹਜੇ।
ਨੌ ਦਿਨ ਪਏ ਆ।
ਹਾਂਜੀ, ਇਹ ਦੂਜਾ ਸੂਆ ਡਾਕਟਰ, ਪਹਿਲਾਂ ਨੇ ਦੁੱਧ ਦਿੱਤਾ ਬਾਈ ਤੇਈ ਕਿਲੋ, ਐਕਟੀ ਦੂਜਾ ਸੂਆ ਪੱਚੀ ਛੱਬੀ ਕਿਲੋ ਦੁੱਧ ਖੁੱਲਾ ਦੇ ਦੂ, ਬਾਹਲਾ ਤਾਂ ਕਹਿੰਦੇ ਨਹੀਂ।
ਕਿਹੜਾ ਸੂਆ ਭਰਾ ਇਹ? ਢਿੱਲ ਦੇਖ, ਬਰੀਕੀ ਦੇਖ ਲੈ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੂਣਾ।
ਹਾਂਜੀ ਹਾਂਜੀ,
ਤੇ ਥਣ ਦੇਖੋ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੇ ਵਿੱਥੀ ਦੇ ਥਣ।
ਬਾਡੀ ਸਟਰਕਚਰ, ਲੈਂਥ, ਕੱਦ, ਜਿਹੜੀ ਚੀਜ਼ਾਂ ਦੇਖਣ ਵਾਲੀਆਂ, ਪੈਰ, ਰਾਜੀ ਬਾਜੀ ਪ੍ਰਮਾਤਮਾ ਦੀ ਕਿਰਪਾ ਨਾਲ ਬਾਹਲਾ ਛੱਬੀ ਸਤਾਈ ਕਿਲੋ ਦੁੱਧ ਖੁੱਲਾ ਦਊ ਬਾਈ।
ਹੂੰ ਹੂੰ ਸਹੀ ਆ ਭਰਾ, ਫੇਸ ਬੜਾ ਚੰਗਾ ਨਾ, ਬੋਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ।
ਹਾਂਜੀ, ਕੱਚੀ ਕੱਚੀ ਹੈ ਬਾਈ ਹਜੇ।
ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਨੌਂ ਦਿਨ ਪਏ ਆ। ਨੌਂ ਦਿਨਾਂ ਨੂੰ ਤਾਂ ਮੈਂ ਕਹਿੰਦਾ ਬੈੜ ਨੇ ਕੋਸ ਦੀ ਕੋਸ ਹੀ ਬਣ ਜਾਣਾ, ਕਿ ਨਹੀਂ ਭਰਾ?
ਹਾਂਜੀ।
ਹੂੰ, ਤਿਆਰੀ ਜਿਹੜੀ ਵੈੜ ਦੀ ਫੁੱਲ ਆ ਬਾਈ, ਜਿਹੜੇ ਹਿਸਾਬ ਨਾਲ ਅੱਜ ਆਰਡਰ ਤਿਆਰ ਕਰਿਆ ਨਾ।
ਹੁਣ ਰੇਟ ਵੀਰੇ ਜਾਇਜ਼ ਹੀ ਹੋਊਗਾ, ਕੱਚੀ ਦਾ ਹੋਊਗਾ ਪਰ ਫੋਨ ਤੇ ਹੀ। ਪਰ ਜਦੋਂ ਇਹ ਤਿਆਰ ਹੋ ਗਈ ਉਦੋਂ ਰੇਟ ਚੇਂਜ ਹੋ ਜੂ ਵੀਰੇ ਉਹਦਾ।
ਓਕੇ, ਠੀਕ,
ਉਦੋਂ ਤੁਹਾਨੂੰ ਵੀ ਪਤਾ ਵੀ ਕਿਹੋ ਜਿਹੇ ਰਾਂਝਣ ਲੱਗੇ ਵੇ ਆ, ਕਿਹੋ ਜਿਹਾ ਬਾਡੀ ਸਟਰਕਚਰ ਲੱਗਿਆ ਵਾ।
ਸਹੀ ਆ। ਅੱਜ ਦੀ ਘੜੀ ਬਾਈ ਕਹਿੰਦਾ ਰੇਟ ਪੁੱਛੋਗੇ, ਤਿਆਰ ਹੋਣ ਨਾਲੋਂ ਅੱਜ ਰੇਟ ਘੱਟ ਹੋਊਗਾ ਬਾਈ, ਤੇ ਉਹ ਜਿਹਾ ਕਿਉਂ ਵੀਰ ਨੂੰ ਸਾਹਮਣੇ ਪਊ ਜਿਹੜਾ ਲਿਆਊ ਹਨਾ।
ਹਾਂਜੀ ਹਾਂਜੀ ਜੀ ਜੀ ਹਾਂਜੀ ਬਾਈ।
ਪੰਜ ਆਹ ਨੌ ਦਸ ਦਿਨ ਪਏ ਆ ਬਾਈ ਕਹਿੰਦਾ। ਤੇ ਲੇਵਾ ਦੇ ਕਮਾਲ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਮੁੱਲ ਭਰਾ ਕਹਿੰਦਾ ਪਰ ਰੱਖਾਂਗੇ ਫੋਨ ਤੇ। ਚਮਕ ਦੇਖੋ ਬੈੜ ਦੀ, ਪੱਧਰ ਪੁੱਧਰ ਫੁੱਲ ਆ ਕਿ ਨਹੀਂ?
ਹਾਂਜੀ ਬਾਈ।
ਫੁੱਲ ਕੱਦ ਚ ਆ, ਪੂਰੀ ਪੱਧਰ ਆ।
ਬਾਡੀ ਸਟਰਕਚਰ, ਪਸਲੀਆਂ, ਜਿਹੜੇ ਚੀਜ਼ ਆ ਦੇਖਣ ਵਾਲਾ, ਆਰਡਰ ਦੀ ਕੁਆਲਿਟੀ ਹੱਥੀ ਚਵਾਈ ਵਾਲੀ ਵੀ ਹੈ ਤੇ ਮਸ਼ੀਨ ਵਾਲੀ ਵੀ ਹੈ ਬਾਈ।
ਹੂੰ ਹੂੰ ਸਹੀ ਗੱਲ ਆ ਬਾਈ। ਹੱਥੀ ਚੋਲੋ, ਮਸ਼ੀਨਾਂ ਚੋਲੋ, ਇੱਕ ਬਰਾਬਰ ਆ, ਕੋਈ ਚੱਕਰ ਹੀ ਨਹੀਂ ਆ। ਕਿਉਂ ਥਣ ਦਾ ਸਾਈਜ਼ ਬਹੁਤ ਚੰਗਾ ਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਗੁਲਾਬੀ ਥਣ ਲੱਗਿਆ ਕਰਮ।
ਹਾਂਜੀ
ਤੇ ਤੋਰਾ ਦੇਖੋ ਤੇ ਢਾਂਚਾ ਚੈੱਕ ਕਰੋ ਬੈੜ ਦਾ, ਦੁੱਧ ਵਾਲਾ ਪੀਸ ਆ ਬਾਈ, ਕਿ ਨਹੀਂ ਭਰਾ?
ਹਾਂਜੀ ਬਾਈ।
ਹੂੰ, ਮੁੱਲ ਜਾਇਜ਼ ਹੋਊ।
ਮੁੱਲ ਜਾਇਜ਼ ਹੋਣਗੇ ਵੀਰੇ ਫੋਨ ਤੇ।
ਓਕੇ, ਅੱਗੇ ਵੀ ਮੁੱਲ ਭਰਾ ਦੇ ਜਾਇਜ਼ ਹੁੰਦੇ ਆ ਬਾਈ। ਅੱਗੇ ਤਿੰਨ ਨੰਬਰ ਬਾਈ।
ਇਹ ਤਿੰਨ ਨੰਬਰ ਵੀਰੇ, ਪਹਿਲੇ ਸੂਏ ਨੇ ਇਹਨੇ ਅਠਾਈ ਉਨੱਤੀ ਕਿਲੋ ਦੁੱਧ ਦਿੱਤਾ, ਐਤਕੀ ਦੂਜਾ ਸੂਆ, ਬਰੀਕ ਬਰੂਕ ਇੰਨੀ ਗਾ, ਟੈਰੀ ਕਾਟ ਵਰਗੀ।
ਓਕੇ। ਹੂੰ
ਐਤਕੀ ਬਾਹਲਾ ਤਾਂ ਕਹਿੰਦੇ ਨਹੀਂ, ਪ੍ਰਮਾਤਮਾ ਦੀ ਕਿਰਪਾ ਨਾਲ ਤੀਹ ਕਿਲੋ ਦੁੱਧ ਇਹ ਵੀ ਖਰਾ ਦੇ ਦੂ ਵੀਰੇ। ਬੈੜ ਫਾਰਮ ਚੋਂ ਲਈ ਆ ਬੰਦੇ ਨੇ ਥੋੜੀ ਜਿਹੀ।
ਹੂੰ ਆਰਡਰ ਬੜਾ ਕਮਾਲ ਆ ਹਨਾ।
ਹਾਂਜੀ, ਆਰਡਰ ਬਹੁਤ ਕਮਾਲ ਆ, ਦੇਖੋ ਜੀ।
ਲੈ ਢਿੱਲ ਦੇਖੋ, ਬਹੁਤ ਢਿੱਲ ਪਈ ਆ ਬਾਈ, ਗੁਲਾਬੀ ਥਾਣਾ, ਮੁੱਠੀ ਵਾਲਾ ਥਾਣਾ।
ਇਧਰੋਂ ਦੇਖੋ ਜੀ, ਗੁੱਠਾਂ ਦੇਖੋ ਤੁਸੀਂ, ਚੈੱਕ ਕਰੋ, ਹਜੇ ਕਰਮ ਵਾਲੀ ਤਿਆਰੀ ਕਰਨ ਲੱਗ ਗਈ।
ਹੂੰ ਸਹੀ ਗੱਲ ਆ ਹਨਾ।
ਹਾਂਜੀ, ਜਿਹਨੇ ਇੱਕ ਟਰਾਂਡੇਸ਼ਨ ਦਾ ਗੱਟਾ ਖਵਾਤਾ ਡਾਕਟਰ, ਉਦੋਂ ਕੋਈ ਮੁੱਲ ਇਹਦਾ ਹੋਰ ਹੀ ਹੋਊ ਦਸਾਂ ਦਿਨਾਂ ਨੂੰ।
ਹੂੰ ਸਹੀ ਗੱਲ ਆ। ਮੈਂ ਕਹਿੰਦਾ ਬਰਡ ਦੇ ਵੀ ਰੰਗ ਹੋਰ ਹੀ ਹੋਣਗੇ ਉਹਦੇ ਨਾਲ।
ਹਾਂਜੀ,
ਹੂੰ, ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ ਬਰੀਕੀਆਂ ਚ ਬਰਡ।
ਸਹੀ ਗੱਲ ਆ ਡਾਕਟਰ। ਫਾਰਮ ਵਾਲੇ ਨੇ ਬਸ ਡਾਕਟਰ ਥੋੜੀ ਜਿਹੀ ਸਾਂਭੀ ਘੱਟ ਆ, ਉਹਨਾਂ ਦੇ ਘਰੇ ਪ੍ਰੋਬਲਮ ਹੋ ਗਈ ਸੀ, ਇੱਕ ਪੈਨ ਚ ਹੀ ਗਾਂਆਂ ਥੋੜੀ ਜਿਹੀ ਸਾਂਭੀਆਂ ਹੀ ਘੱਟ ਆ।
ਖੋਲਿਓ ਬਾਈ ਤੋਰੋ। ਹੂੰ ਠੀਕ ਆ ਬਾਈ।
ਹਾਂਜੀ,
ਫੇਸ ਦੇਖੋ, ਨਾਸਾਂ ਗੁਲਾਬੀ, ਬਰੀਟ ਫੁੱਲ, ਪ੍ਰਿੰਟ ਚੰਗਾ, ਪੱਧਰ ਆ ਬੈੜ, ਤੋਰਾ ਇੱਕ ਨੰਬਰ ਆ, ਲੇਵਾ ਕਮਾਲ ਦਾ ਲੱਗਿਆ ਕਰਮ ਵਾਲੇ ਨੂੰ। ਫਿਟਿੰਗ ਆ ਜਿਹੜੀ ਲੇਵੇ ਦੀ ਇੱਕ ਨੰਬਰ ਆ, ਕੱਲੀ ਕੱਚੀ ਕੱਚੀ ਆ।
ਇਹ ਤਾਂ ਜਮਾ ਫਾਰਮ ਨੂੰ ਟੱਚ ਕਰੂ ਡਾਕਟਰ ਜਿੱਦਣ ਤਿਆਰ ਹੋ ਗਈ ਕਿਤੇ।
ਸਹੀ ਆ ਭਰਾ, ਸਹੀ ਆ।
ਸਹੀ ਹੈ ਕਿ ਨਹੀਂ?
ਹੂੰ
ਕੱਚੀ ਕੱਚੀ ਹੈ ਜਿਹੜੀ
ਹਾਂ, ਤਿਆਰੀ ਬਾਹਲੀ ਚੰਗੀ ਆ ਬੈੜ ਦੀ, ਲੇਵਾ ਵੀ ਕਮਾਲ ਆ।
ਦੇਖ। ਹਾਂਜੀ, ਤਿਆਰੀ ਬਹੁਤ ਚੰਗੀ ਹੈ, ਬਰੀਕੀਆਂ ਬਰੂਕੀਆਂ, ਬਾਡੀ ਸਟਰਕਚਰ ਐਨ ਦੇਖੋ, ਆਰਡਰ ਦਾ ਕੱਟ ਜਿੱਦਾਂ ਦੇ ਫੇਸ ਕੱਟ ਦੇਖੋ ਕਿਹੋ ਜਿਹਾ ਲੱਗਿਆ ਵਾ।
ਹੂੰ ਹੂੰ ਸਹੀ। ਲੈ ਥਣ ਦੇਖੋ, ਗੁਲਾਬੀ ਥਣ, ਕੱਲਾ ਕੱਲਾ ਥਣ, ਫੇਸ ਦੇਖੋ।
ਬਰੀਕੀਆਂ ਨਹੀਂ ਡਾਕਟਰ ਦੁੱਧ ਦੇਣਾ।
ਸਹੀ ਆ ਭਰਾ, ਬਰੀਕੀਆਂ ਦੀ ਦੁੱਧ ਦੇਣਾ, ਮੁੱਲ ਜਾਇਜ਼ ਹੋਊ ਭਰਾ।
ਹਾਂਜੀ ਹਾਂਜੀ, ਮੁੱਲ ਜਾਇਜ਼ ਹੋਊ, ਮੁੱਲ ਫੋਨ ਤੇ ਕਰ ਲਾਂਗੇ ਆਪਾਂ।
ਓਕੇ,
ਕੱਚੀ ਦਾ ਹੁਣ ਮੁੱਲ ਜਾਇਜ਼ ਹੀ ਕਰਾਂਗੇ ਵੀਰੇ, ਜਦੋਂ ਤਿਆਰ ਹੋ ਗਈ ਉਦੋਂ ਤੁਹਾਨੂੰ ਵੀ ਪਤਾ ਡਾਕਟਰ ਕਿੰਨੇ ਪੈਸਿਆਂ ਦੀ ਗੱਲ।
ਬਸ ਸਹੀ ਆ ਭਰਾ। ਬੈੜ ਦੇ ਰੰਗ ਬਹੁਤ ਦਿਖਾਉਣੇ ਆ ਬਈ, ਜਿਹੜੇ ਹਿਸਾਬ ਨਾਲ ਤਿਆਰੀ ਆ ਨਾ ਬੈੜ ਦੀ, ਸ਼ੁਰੂਆਤ ਕਰੀ ਆ ਨਾ ਲੇਵਾ ਬਣਾਉਣ ਦੀ ਇਹਨੇ, ਤੇ ਲੇਵੇ ਦੇ ਤਾਂ ਉਹਦੇ ਨੂੰ ਬਈ ਜਿਵੇਂ ਆਪਾਂ ਕਹਿੰਦਾ ਚਿੱਬ ਕੱਢ ਦੇਣੇ ਕਿ ਨਹੀਂ।
ਹਾਂਜੀ ਹਾਂਜੀ ਡਾਕਟਰ।
ਹੂੰ ਇਹ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।